ਆ ਜੀ ਆਪਣਾ ਮਨਪ੍ਰੀ ਸਿੰਘ ਤੇ ਕੀ ਆਪਣਾ ਕਾਰੋਬਾਰ ਆ ਤੇ ਕੀ ਗੱਲਬਾਤ ਹੋਈ ਹੈ ਜੀ ਪੁੱਛੀ ਹੋਈ ਹੈ ਜੀ ਠੀਕ ਗੱਲਬਾਤ ਇਹ 7 ਤਰੀਕ ਨੂੰ ਠਿੱਖੀ ਵੈਂਡਾ ਜਿਹੜਾ ਗਦਾਮ ਆ ਪਣ ਗ੍ਰੇਨ ਦੇ ਗਦਾਮਾਂ ਚੇਲਾ ਰੋਡ ਤੇ ਸਾਡੇ ਕੋਲ ਪਣ ਗ੍ਰੇਨ ਮੈਕਮੇ ਨੇ ਸਾਨੂੰ ਠੇਕਾ ਦਿੱਤਾ ਲੋਡਿੰਗ ਅਨਲੋਡਿੰਗ ਦਾ ਠਿੱਖੀ ਵੈਂਡ ਸੈਂਟਰ ਦਾ ਜਿੰਦੀ ਲਾਟਮੈਂਟ ਲੈਟਰ ਜਿਹੜੀ ਆ ਉਹ ਸਾਡੇ ਕੋਲ ਆ ਲਾਟਮੈਂਟ ਲੈਟਰ ਮਿਲ ਪ੍ਰੰਤ ਜਦੋਂ ਵਿਭਾਗ ਨੇ ਸਾਨੂੰ ਦਿਲਕਿਆ ਕਿ ਕੰਮ ਆਪਾਂ ਸ਼ੁਰੂ ਕਰਦਾ ਉਥੋਂ ਉਥੇ ਉਸ ਤੋਂ ਪ੍ਰੰਤ ਅਸੀਂ ਆਪਣੀ ਜਿਹੜੀ ਲੇਬਰ ਆ ਪ੍ਰਾਈਵੇਟ ਲੇਬਰ ਜਿਹੜੀ ਸਾਡੀਆਂ ਆਪਣੀਆਂ ਲੇਬਰਾਂ ਆ ਅਸੀਂ ਉਹਨਾਂ ਨੂੰ ਲੈ ਜਾ ਕੇ ਉਥੇ ਇਹ ਕੰਮ ਆਪਦਾ ਜਿਹੜਾ ਸ਼ੁਰੂ ਕੀਤਾ ਉਥੇ ਇਨਸਪੈਕਟਰ ਸਾਹਿਬ ਦੀ ਵੀ ਹਾਇਰੀ ਸੀਗੀ ਉਹਨਾਂ ਦੀ ਹਾਇਰੀ ਵਿੱਚ ਅਸੀਂ ਜਿਹੜਾ ਉਥੇ ਕੰਮ ਆਪਦਾ ਸ਼ੁਰੂ ਕੀਤਾ ਹੱਲੇ ਕਰੀਬ ਜਿਹੜਾ 100 150 ਬੋਰੀ ਹੀ ਨਦੀ ਸੀ ਸਾਡੀ ਲੇਬਰ ਨੇ ਟਰੱਕ ਦੇ ਉੱਤੇ ਇੱਕ ਜਿਹੜੇ ਪਹਿਲਾਂ ਤੋਂ ਹੀ ਉੱਥੇ ਮੌਜੂਦ ਠੇਕੇਦਾਰ ਸੀ 2023 24 ਸਾਲ ਦੇ ਵਿੱਚ ਜਿਨ੍ਹਾਂ ਦੇ ਕੋਲ ਠੇਕਾ ਸੀ ਉਹਨਾਂ ਠੇਕੇਦਾਰਾਂ ਲੋ ਨਾਲ ਕੁਝ ਆਪਣੇ ਗੁੰਡੇ ਲਿਆਂਕੇ ਤੇ ਸਾਡੀ ਲੇਬਰ ਦੇ ਉੱਤੇ ਜਿਹੜਾ ਉਹ ਆਕੇ ਤੇ ਹਮਲਾ ਕਰਦਾ ਹਮਲਾ ਕਰਨ ਦੇ ਨਾਲ ਵੀ ਸਾਡੇ ਜਿਹੜੇ ਲੇਬਰ ਸੀ ਲੇਬਰ ਤੇ ਕਾਫੀ ਸੱਟਾਂ ਲੱਗੀਆਂ ਤੇ ਇਤਾਰਹ ਹਥਿਆਰਾਂ ਦੇ ਨਾਲ ਜਿਹੜੀਆਂ ਇਹਨਾਂ ਨੇ ਉਹਨਾਂ ਨੂੰ ਸੱਟਾਂ ਮਾਰ ਲੀਆਂ ਸ਼ੁਰੂ ਕਰ ਦਿੱਤੀਆਂ ਕੀ ਨਾਂ ਕੀ ਇਹ ਉਹ ਕੋਠੀਕਰ ਹੈ ਠੇਕੇਦਾਰ ਇੱਕ ਕੁਲਵਿੰਦਰ ਸਿੰਘ ਹੈ ਹਰਜੀਤ ਸਿੰਘ ਆ ਜਿਹੜਾ ਪ੍ਰਧਾਨ ਆ ਉਹਨਾਂ ਦਾ ਡਬਲਯੂ ਐਮ ਸੀ ਪੀ ਖੀਵੈਂਟ ਦਾ ਇੱਕ ਬਲਵਿੰਦਰ ਸਿੰਘ ਆ ਤੇ ਨਾਲ ਸਰਜੇ ਸਿੰਘ ਆ ਇਹ ਸਾਰਿਆਂ ਨੇ ਆ ਕੇ ਜਿਹੜਾ ਵੀ ਨਾਲ ਕਾਫੀ ਬੰਦੇ 30 35 ਬੰਦੇ ਲਿਆਂਕੇ ਇਹਨਾਂ ਦੇ ਨਾਲ ਅਣਪਛਾਤੇ ਤੇ ਲਿਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਦਾਤਰਾ ਨਾ ਛਰਪਾਨਾਂ ਨਾਲ ਨੰਗਾ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਜਦੋਂ ਮੇਰੇ ਜਿਹੜੇ ਲਿਵਰ ਸੀ ਉਹਨਾਂ ਰੌਲਾ ਪਾਇਆ ਵੀ ਮਾਰਤਾ ਮਾਰਤਾ ਉਸ ਉਪਰੰਤ ਇਹਨਾਂ ਜਦੋਂ ਮੈਂ ਫਿਰ ਆਪਦੇ ਲਸੰਸੀ ਰਵਾਜ ਵਰ ਦੇ ਨਾਲ ਹਵਾਈ ਫੈਰ ਕੀਤੇ ਤੇ ਫਿਰ ਇਹ ਉਥੋਂ ਉਹਨਾਂ ਨੂੰ ਛੱਡ ਕੇ ਕੁਝ ਗੇਟ ਤਾਂ ਨਹੀਂ ਕੁਝ ਕੰਦਾ ਟੱਪ ਕੇ ਤੇ ਇਹ ਉਥੋਂ ਭੱਜ ਗਏ ਜਿਹੜਾ ਮੇਰਾ ਡਰਾਈਵਰ ਸੀ ਉਹਨੇ ਇਹਨਾਂ ਨੂੰ ਮੇਰੇ ਬੰਦਿਆਂ ਨੂੰ ਗੱਡੀ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਜਾ ਕੇ ਇਹ ਜਿਹੜੇ ਠੇਕੇਦਾਰ ਆ ਇਹ ਕੋਈ ਲੇਬਰ ਨਹੀਂ ਹੈ ਇਹਨਾਂ ਦੇ ਕੋਲ 2023 23 24 ਦੇ ਵਿੱਚ ਵੀ ਠੇਕਾ ਸੀ ਤੇ ਇਸ ਸਾਲ ਵੀ ਇਹਨਾਂ ਨੂੰ ਦੁਬਾਰਾ ਫੇਰ ਠੇਕਾ ਪਾਇਆ ਗਿਆ ਮਤਲਬ ਸਰਕਾਰ ਵੱਲੋਂ ਜਿਹੜੇ ਟੈਂਡਰ ਖੋਲ੍ਹੇ ਆ ਇਹਨਾਂ ਵੀ ਪਾਏ ਤੁਸੀਂ ਇਹਨਾਂ ਵੀ ਪਾਏ ਅਸੀਂ ਵੀ ਪਾਏ ਹੋਰ ਵੀ ਠੇਕੇਦਾਰਾਂ ਨੇ ਪਾਏ ਦੋ ਹੋਰ ਠੇਕੇਦਾਰ ਕੁੱਲ ਚਾਰ ਟੈਂਡਰ ਪਾਏ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਹੀ ਟੈਂਡਰ ਸਕਸੈਸਫੁਲ ਹੋਇਆ ਸੀ ਜਿਹੜਾ ਸਾਡਾ ਸੀਗਾ ਇਹਨਾਂ ਦੇ ਟੈਂਡਰ ਕੈਨਸਲ ਹੋ ਗਏ ਇਹ ਤਾਂ ਪਹਿਲਾਂ ਤੋਂ ਹੀ ਸਾਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਕੰਮ ਨਹੀਂ ਕਰ ਦੇਣਾ ਵੀ ਅਸੀਂ ਤਾਂ ਤੁਹਾਡਾ ਕੈਨਸਲ ਕਰਵਾ ਕੇ ਅਸੀਂ ਆਪ ਖੁਦ ਟੈਂਡਰ ਲੈਣਾ ਵਾ ਸਰਕਾਰ ਨੇ ਦੀਆਂ ਪਾਲਿਸਿੰਗਾਂ ਮੁਤਾਬਕ ਹੀ ਸਾਨੂੰ ਟੈਂਡਰ ਮਿਲਿਆ ਅਸੀਂ ਕੋਈ ਜ਼ਬਰਦਸਤੀ ਜਾ ਕੇ ਇਹ ਥਰੂ ਸੁਪਾਰਥਿਆ ਨਾਲ ਟੈਂਡਰ ਨਹੀਂ ਲਿਆ ਤੇ ਇਹ ਸਾਡਾ ਟੈਂਡਰ ਕੈਨਸਲ ਕਰਵਾਉਣਾ ਚਾਹੁੰਦੇ ਆ ਇਸੇ ਨੀਅਤ ਦੇ ਨਾਲ ਸਾਨੂੰ ਵੀ ਉੱਥੇ ਤੱਕ ਪਰੇਸ਼ਾਨ ਕਰਦੇ ਸੀ ਤੇ ਸਾਡੇ ਨਾਲ ਆ ਕੇ ਸਾਡੀ ਲਿਬਰ ਦੇ ਇਹਨਾਂ ਨੇ ਉੱਥੇ ਆ ਕੇ ਸੱਟਾ ਮਾਰ ਗਏ ਇਹ ਕਿਨਾਂ ਨੇ ਗੱਲ ਹੋਰ ਜਿਹੜਾ ਸਾਡੇ ਤੇ ਐਫਆਈਆਰ ਕਰਵਾਈ ਆ ਉਹਦੇ ਵਿੱਚ ਕਿਹਾ ਵੀ ਅਸੀਂ ਮਨਪ੍ਰੀਤ ਸਿੰਘ ਠੇਕੇਦਾਰ ਤੋਂ 22 ਲੱਖ ਰੁਪਇਆ ਜਿਹੜਾ ਉਹ ਪੁਰਾਣਾ ਲੈਣਾ ਵਾ ਕਿਹੜੇ ਸਾਲ ਦੇ ਵਿੱਚ ਇਹਨਾਂ ਕੰਮ ਕੀਤਾ ਸਾਡੇ ਨਾਲ ਉਹ ਸਾਨੂੰ ਦੱਸਣ ਨਾਲੇ ਇਹ ਤਾਂ ਠੇਕੇਦਾਰਾ ਕੋਈ ਲੈਵਰ ਤਾਂ ਹੈ ਨਹੀਂ ਆ ਇਹ ਠੇਕੇਦਾਰਾ ਇਹ ਲੈਵਰ ਨਹੀਂ ਆ ਜੇਕਰ 2022 ਦੇ ਵਿੱਚ ਅਸੀਂ ਇਹਨਾਂ ਤੋਂ ਕੰਮ ਕਰਵਾਇਆ ਕੋਈ ਐਗਰੀਮੈਂਟ ਕੀਤਾ ਹੋਊਗਾ ਇਹਨਾਂ ਦੇ ਨਾਲ ਅਸੀਂ ਜੇਕਰ ਇਹਨਾਂ ਕੋਲ ਐਗਰੀਮੈਂਟ ਹੈਗਾ ਤੇ ਸਬੂਤਾਂ ਸਮੇਤ ਸਾਡੇ ਸਾਹਮਣੇ ਲਿਆ ਕੇ ਰੱਖਣ ਕਿ ਅਸੀਂ ਆਹ ਐਗਰੀਮੈਂਟ ਕੀਤਾ ਸੀ ਆਹ ਰੇਟ ਕੀਤਾ ਸੀਗਾ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਆਹ ਗਦਾਮ ਦਾ ਅਸੀਂ ਕੰਮ ਦਿੱਤਾ ਸੀ ਸਾਨੂੰ ਦੱਸਣ ਜੇਕਰ 5 ਦਿਨ ਦੇ ਵਿੱਚ ਨਹੀਂ ਕੋਈ ਪੇਸ਼ ਕਰ ਸਕਦੇ ਤੇ ਅਸੀਂ ਇਹਨਾਂ ਤੇ ਜਿਹੜਾ ਮਾਣਾ ਨੀਦਾ ਜਿਹੜਾ ਕੇਸ ਦਾਇਰ ਕਰਾਂਗੇ ਮਤਲਬ ਇਹ ਰੇਡ ਦਾ ਸਿਰਫ ਫਿਰ ਇਹ ਆ ਵੀ ਉਹਨਾਂ ਨੂੰ ਟੈਂਡਰ ਨਹੀਂ ਮਿਲਿਆ ਤਾਂ ਨਗਿਆ ਇਹੋ ਹੀ ਆ ਕਿ ਹੋਰ ਵੀ ਕੋਈ ਨਹੀਂ ਇਹੀ ਰੇਡ ਕਾ ਵਾ ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਕੰਮ ਨਾ ਕਰਨ ਦਈਏ ਠੇਕੇਦਾਰ ਨੂੰ ਤੇ ਇਹਨਾਂ ਦਾ ਟੈਂਡਰ ਕੈਂਸਲ ਹੋ ਜੇ ਤੇ ਦੁਬਾਰਾ ਅਸੀਂ પાਕੇ ਤੇ ਖੁਦ ਟੈਂਡਰ ਲੈਣਾ ਚਾਹੁੰਦੇ ਆ ਤੁਸੀਂ ਇਸ ਸੰਬੰਧੀ ਮਤਲਬ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਉਹਨਾਂ ਨੇ ਕੀ ਮਤਲਬ ਕੀਤਾ ਹਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਦੁਬਾਰਾ ਜਦੋਂ ਚਲੋ ਸਾਡੇ ਜਿਹੜੇ ਬੰਦੇ ਐਡਮਿਟ ਸੀਗੇ ਉਸ ਟਾਈਮ ਵੀ ਅਹੀਂ ਸ਼ਿਕਾਇਤ ਕੀਤੀ ਦੁਬਾਰਾ ਜਿਹੜੇ ਪੁਲਿਸ ਨੇ ਉਹਨਾਂ ਤੇ ਜਿਹੜਾ ਜੁਰਮ ਦੇ ਵਿੱਚ ਵਾਅਦਾ ਕਰਕੇ ਐਫ ਆਈ ਆਰ ਉਹਨਾਂ ਦੇ ਉੱਤੇ ਕੱਟ ਦਿੱਤੀ ਹੈ ਤੇ ਹੁਣ ਜਿਹੜੀ ਪੁਲਸ ਜਿਹੜੀ ਆਪਣੀ ਜਿਹੜੀ ਕਾਰਵਾਈ ਕਰ ਰਹੀ ਹੈ ਨਹੀਂ ਹੱਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪੁਲਸ ਨੂੰ ਇਹੀ ਰਿਕਵੈਸਟ ਆ ਕਿ ਜਿਹੜੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਮੇਨ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਐਸਐਸਪੀ ਤਰਨਤਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਮਤਲਬ ਕਿਸ ਤਰ੍ਹਾਂ ਐਸਐਸਪੀ ਸਾਹਿਬ ਨੂੰ ਇਹ ਹੀ ਅਪੀਲ ਆ ਕਿ ਜਿਹੜੇ ਦੋਸ਼ੀ ਆ ਇਹਦੇ ਵਿੱਚ ਜਿਨ੍ਹਾਂ ਨੇ ਸੱਟਾਂ ਮਾਰੀਆਂ ਵਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਇਹ ਸਾਰਾ ਜਿਹੜਾ ਮੈਟਰ ਆ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਆ ਕਿਉਂਕਿ ਜਿਹੜਾ ਪ੍ਰਸ਼ਾਸਨ ਆ ਪ੍ਰਸ਼ਾਸਨ ਦਾ ਜਿਹੜਾ ਕੰਮ ਰੁਕਿਆ ਹੋਇਆ ਏ ਜਿਹੜਾ ਪਿੰਨਾਂ ਦੇ ਵਿੱਚ ਵੀ ਕਣਕ ਜਾਂਦੀ ਆ ਗਰੀਬਾਂ ਵਾਸਤੇ ਉਹਦਾ ਕੰਮਕ ਵੀ ਇਸੇ ਰੇੜਕੇ ਕਰਕੇ ਸਾਰਾ ਕੰਮ ਰੁਕਿਆ ਹੋਇਆ ਹੈ ਅੱਛਾ ਕੀ ਨਾ ਤੁਹਾਡਾ ਲਖਬੀਰ ਸਿੰਘ ਜੀ ਕਿੱਥੇ ਰਹੇ ਨਾਲ ਬਾਤ ਸਰਗੀ ਕੀ ਗੱਲਬਾਤ ਹੋਈ ਗੱਲਬਾਤ ਹੋਈ ਭਾਜੀ ਗੱਡੀਆਂ ਲੱਦਨ ਦਾ ਹਾਂ ਤੇ ਉਹ ਆਏ ਜਿਹੜੇ ਬੰਦੇ ਤੇ ਉਹ ਆ ਕੇ ਗੱਲ ਕਰ ਗਏ ਆ ਬਰਾਮਾ ਦੇ ਸਰ ਤੋਂ ਕੇ ਸਰ ਜੇ ਉਹ ਨਾਲ ਕੋੜਾ ਹੈ ਚਾਚਾ ਚੁੱਤਰਾ ਡਾਂਗ ਡੁੰਗ ਹੋਣਾ ਤਗੜਾ ਹੋ ਗਿਆ ਸੀ ਇਹ ਕਿੱਥੋਂ ਦੀ ਗੱਲਬਾਤ ਹੈ ਖੇਲਿਆਂ ਦੀ ਲੇ ਮੋੜ ਦੀ ਰਾਮਾ ਦੀ ਹਾਂ ਜੀ ਗਦਾਮਤ ਅੱਛਾ ਫਿਰ ਉਤੋਂ ਬਾਅਦ ਉਹ ਤਾਂ ਵਰਾਵੇ ਦਿਨੋ ਮੁੜ ਕੇ ਫਿਰ ਬੋਲੀ ਹਵਾ ਫਿਰ ਕਦੇ ਲਾਈ ਫਿਰ ਹਾਂ ਨਾ ਮੁੜ ਕੇ ਫਿਰ ਪੱਜ ਗਿਓ ਅੱਛਾ ਕੀ ਮੰਗ ਕਰਦੇ ਬੁੱਸਕਣੋਂ ਕੀ ਮੰਗ ਕਰਦੇ ਇਹ ਇਨਸਾਫ ਮੰਗਣਾ ਨਹੀਂ ਜੀ ਭਾਈ ਜੀ ਵੀ ਕਿ ਕਿਰਾ ਤੁਹਾਡਾ ਇੱਥੋਂ ਦੇ ਰਹਿਣਾ ਜਲਵਿੰਦਰ ਸਿੰਘ ਅਵਲਦਵਤ ਸਿੰਘ ਵੈਂਡ ਤੇ ਕੀ ਵੈਂਡਾ ਇਹ ਬਗਲਾ ਮਸਲਾ ਸਾਰਾ ਤੁਹਾਡਾ ਜਿਹੜਾ ਉਹ ਸੰਗਰਾਮਾਂ ਚ ਹੈ ਕਿ ਕਿੱਲ ਮਸਲਾ ਵੀਰ ਜੀ ਕੋ ਨਹੀਂ ਆ ਮਸਲਾ ਇਹ ਤੋਂ ਪੈਸੇ ਲੈਣੇ ਪੀ ਲੇਤੀ ਜਾਂਦੇ ਭਾਈ ਦੇ ਇਹਨੂੰ ਆ ਪੈਸੇ ਦੇ ਦੇ ਰਾਜ ਇੱਥੇ ਬੈ ਕੇ ਗੱਲਬਾਤ ਕਰ ਲੈ ਇਹਨੇ ਨਹੀਂ ਆਇਆ ਫੇਰ ਨਾ ਬਾਹਰੋਂ ਲੇਬਰ ਲਿਆ ਕੇ ਗੱਲਬਾਤ ਗੱਡੀਆਂ ਲਗਾਉਣ ਦੇ ਪਿਆ ਐਨ ਚੱਕਣ ਗਏ ਆ ਪੰਜ ਚਾਰ ਜਣੇ ਤੇ ਅੰਨੇ ਵਾਰ ਕੱਢ ਕੇ ਗੋਲੀਆਂ ਚਲਾਉਣ ਡੇ ਪੈਰਾਂ ਦੇ ਉਹ ਕਹਿੰਦੇ ਆ ਕਿ ਸਰਕਾਰ ਵੱਲੋਂ ਮੈਨੂੰ ਟੈਂਡਰ ਮਿਲਿਆ ਵਾ ਤੇ ਮੈਂ ਆਪ ਦਾ ਸਾਹਮਣੇ ਜਿਹੜਾ ਉਹ ਆਪਣੀ ਤਿੱਕੀ ਵੇਖੋ ਜੀ ਏ ਵਾਟ ਨਹੀਂ ਛੱਡਦੇ ਉਧਰੋਂ ਜੀ ਮਾੜੀ ਵੀ ਆਈ ਜਦੋਂ ਘਰ ਰੋਟੀ 221900 ਦਾ ਸੀ ਕੋ ਕੰਮ ਕਰਦੇ ਆਏ ਸਾਡੀ ਦੁਨੀਆ ਦਾ ਨਾਮ 55 ਨੰਬਰ ਹੈ ਜਿਸ ਤਰ੍ਹਾਂ ਜੁਨੀ ਆਣੇ ਦੱਸੋ ਅਸੀਂ ਕਿੱਥੇ ਚਲ ਜਾਈਏ ਦੱਸੋ ਸਾਡੇ ਪਰਿਵਾਰ ਨਿਕਾ ਨਿਕਾ ਜੀ ਖਾਣ ਵਾਲਾ ਅਸੀਂ ਘਰ ਛੱਡੇ ਕਿੱਥੇ ਚਲ ਜਾਈਏ ਦੱਸੋ ਜਿਹੜਾ 22 ਲੱਖ ਦਾ ਤੁਸੀਂ ਕਹਿੰਦੇ ਜੀ ਵੀ ਅਸੀਂ ਲੈਣਾ ਉਹਦੀ ਤੁਹਾਡੇ ਕੋਲ ਕੋਈ ਲਿਫਟ ਹਾਂ ਜੀ ਹਾਂ ਜੀ ਦੋ ਕੰਮ ਇਹਦੇ ਪਰ ਹੋਇਆ ਇਹਨੂੰ ਧਾਰਕਾਰ ਦਿੱਤੇ ਸਾਰਾ ਕੋਈ ਨਾ ਨੇ ਪੰਡ ਚਾੜੀ ਨਾ ਹੜ ਨਾ ਕੋਈ ਕਿਸਾ ਇਹਦੇ ਸਾਨੂੰ ਜੋ ਮਤਲਬੋ ਕੀਤਾ ਹੀ ਕੰਮ ਤੋਂ 22 22 ਚ ਕੋਈ ਪੋਸਟ ਕਰਖਾ ਨਹੀਂ ਦੇ 20 ਦਾ ਕੋਈ ਪੋਸਟ ਨਾ ਦਿਸੀ ਉਹਦੇ ਦੁਆਲੇ ਕੋਈ ਦਿਖਾ ਨਹੀਂ ਨਹੀਂ ਇਹ ਸੀ ਮੇਰੇ ਕੋਲ ਤੇ ਫਿਰ ਉਹਨੂੰ ਮਤਲਬੋ ਆ ਹੁਣ 24 ਚ ਲੰਦੇ ਆ ਤੇ 2 ਸਾਲ ਫਿਰ ਡਿਲੇ ਕਿਉਂ ਪਤਾ ਦੋ ਜਾਲਾ ਹੀ ਰੌਲਾ ਪਾਉਂਦੇ ਆ ਅਸੀਂ ਤੇ ਫਾਂਡ ਵਿੱਚ ਕੀ ਹੁਣ ਸਾਲਾਂ ਦਾ ਫਾਂਡ ਵਿੱਚ ਚੜੀ ਨੇ ਅਸੀਂ ਫਾਂਡੋਂ ਵਿੱਚ ਕੀ ਆ ਜੀ ਕਿ ਫਾਂਡ ਨਹੀਂ ਚੜੀ ਇਹਦੇ ਨਾਲ ਫਾਂਡ ਚੜੀ ਨਹੀਂ ਤੇ ਤੇਰੀ ਰੌਲਾ ਪਾਇਆ ਵਾ ਜੇ ਉਹ ਫਾਂਡ ਨਹੀਂ ਚੜਾਈ ਫਿਰ ਨਹੀਂ ਚੜਾਈ ਜਾਏ ਆ ਪੈਸੇ ਦੇ ਦੋ ਤੇ ਫਿਰ ਇਹ ਗੁਆਚ ਕਰਨੇ ਪੈ ਰਾੜੇ ਤੇ ਗੁਆਲੇ ਕੋਈ ਨਹੀਂ ਆ ਅਸੀਂ ਦਿਨੋਂ ਨਾ ਇਹਨਾਂ ਮਹਾਰਾਜਾ ਪੇਰੇ ਨੂੰ ਆ ਕੇ ਐਮਐਲ ਕੋਲ ਆ ਜੋ ਬਈ ਕੇ ਕਰ ਲੈਨੀ ਆ ਦੇ ਨਾਲ ਉੱਥੇ ਗਿਆ ਏ ਉੱਥੇ ਐਮਐਲ ਕੋਲ ਵੀ ਨਹੀਂ ਗਿਆ ਬਈ ਕੇ ਕੰਮ ਬਾਲ ਕਰਦੀ ਸਾਰੀ ਉਸ ਤਰ੍ਹਾਂ ਉਹ ਜਿਹੜੀ ਗੋਲੀ ਚੱਲਦੀ ਉਹ ਨਾ ਉਹ ਕਹਿੰਦੇ ਸਾਡੇ ਵੀ ਬੰਦੇ ਚੱਣੀ ਹੋਏ ਇਹਨਾਂ ਨੇ ਛੱਟਾਂ ਲਾਈਆਂ 23 ਦਾ 8000 ਕੋਈ ਨਹੀਂ ਤੇ ਕੋਈ ਨਹੀਂ ਛੱਟ ਲੱਗੀ ਨਾ ਕੋਈ ਲੱਗੀ ਨਾ ਕੋਈ ਛੱਟ ਕਿਸੇ ਤੇ ਨਹੀਂ ਲੱਗੀ ਸਾਡੇ ਬੰਦੇ ਦੇ ਪੈੜੀ ਗੋਲੀ ਵੱਡੀ ਥੋੜੀ ਉਹ ਵੀ ਛੂ ਕੇ ਲੰਗੀ ਆ ਪੈਰ 'ਚ ਤੇ ਛੱਟ ਨਹੀਂ ਕਿਸੇ ਦੇ ਵੀ ਲੱਗੀ ਕੀ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰੀਏ ਇਹ ਕਾਹ ਹੀ ਤੇ ਉਹ ਜੋ ਮੰਗ ਕਰਦੇ ਆਂ ਵੇ ਗਰੀਬ ਆਲਮੀ ਆਂ ਦੱਸੋ ਕਿੱਥੇ ਜਾਈਏ ਆਡੀ ਰੋਟੀ ਰੋਜੀ ਆਂ ਤੇ ਇੱਥੇ ਕਰਨਾ ਵਾ ਇਹ ਮੁੜ ਕੇ ਰੇਟ ਕਰਕੇ ਸਾਨੂੰ ਪੈਣੀਆਂ ਜਾਂਦੇ ਠੇਕੇਦਾਰ ਦੱਸੋ ਇੱਕ ਭਵੰਤਮਾਨ ਗਾੜੀ ਵੀ ਬੇਨਤੀ ਕਰਦੇ ਆਂ ਵੀ ਗਲੋਂ ਲਾ ਸਾਡੇ ਬਣਾ ਸਾਨੂੰ ਗਰੀਬਾਂ ਨੂੰ ਸਿੱਧਾ ਕੰਮ ਦਾ ਹੋਵੇ ਸਿੱਧੀ ਪੇਮੈਂਟ ਦੋ ਘੱਟ ਹੀ ਦੇ ਦੋ ਸਾਨੂੰ 10 ਪੈਸੇ ਤਾਂ ਵੀ ਚੰਗਾ ਵਾ ਅਜੀ ਸਰ ਇੱਕ ਲੇਬਰ ਦਾ ਝਗੜਾ ਹੈਗਾ ਇੱਥੇ ਕੇਲਾ ਕੋਲ ਨੂੰ ਕਸਾਬਾ ਵਿੱਚ ਕਿ ਇਹ ਮਤਲਬਾ ਸਾਹਮਣੇ ਆਇਆ ਸੀਗਾ ਪਹਿਲੋ ਤੇ ਹੁਣ ਵੀ ਇਹ ਤੇ ਜਦ ਵਿੱਚ ਬਤਾ ਕੀਤਾ ਗਿਆ ਅਜੀ ਮਤੀ 7924 ਨੂੰ ਇਹ ਸਾਡੇ ਕੋਲ ਤਲਾਹ ਆਈ ਸੀ ਕਿ ਕਮਨਪ੍ਰੀਤ ਸਿੰਘ ਨੇ ਜਿਹੜੇ ਕਿ ਜਿਨ੍ਹਾਂ ਨੇ ਟੈਂਡਰ ਲਿਆ ਤੇ ਉਹ ਟੈਂਡਰ ਦੀ ਜਿਹੜੀ ਆ ਕਣਕ ਦੀ ਲੋਡਿੰਗ ਵਾਸਤੇ ਇੱਥੇ ਚੇਲਾ ਕਦਮਾਂ ਦੇ ਵਿੱਚ ਆਏ ਸੀ ਦੂਜੀ ਲੇਬਰ ਨੇ ਇਤਰਾਜ਼ ਕੀਤਾ ਸੀ ਇੱਥੇ ਇਹਨਾਂ ਦਾ ਝਗੜਾ ਹੋਇਆ ਮਨਪ੍ਰੀਤ ਸਿੰਘ ਨੇ ਜਿਹੜੇ ਆ ਪੰਜ ਹਵਾਈ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਵੈਪਨ ਨਾਲ ਉਹਦੇ ਸਬੰਧ ਵਿੱਚ ਮੁਕਦਮਾ ਨੰਬਰ 97 ਮਿਤੀ 7 9 23 ਨੂੰ ਜਿਹੜਾ ਹਵਾਈ ਫਾਇਰ ਦਾ ਦਰਜ ਹੋ ਗਿਆ ਸੀ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਮਿਤੀ 11 9 ਨੂੰ ਲਖਬੀਰ ਸਿੰਘ ਤੇ ਉਹਦਾ ਬੇਟਾ ਅਨਮੋਲ ਸਿੰਘ ਉਹਨਾਂ ਨੂੰ ਜਿਹੜਾ ਡੈਕਟਰੀ ਰਿਪੋਰਟ ਮਸੂਲ ਹੋਈ ਸੀ ਲਖਬੀਰ ਸਿੰਘ ਨੂੰ ਦੋ ਸੱਟਾਂ ਲੱਗੀਆਂ ਸਨ ਤੇ ਉਹਦੇ ਬੇਟੇ ਨੂੰ ਜਿਹੜੀ ਇੱਕ ਸੱਟ ਲੱਗੀ ਸੀ ਉਹਨਾਂ ਦੀ ਲਖਬੀਰ ਸਿੰਘ ਦੀ ਸਟੇਟਮੈਂਟ ਤੇ ਕਰਾਸ ਵਰਸ਼ਨ ਦੇ ਵਿੱਚ ਐਫ ਆਈ ਆਰ ਜਿਹੜੀ ਦਰਜ ਹੈ ਕਰਾਸ ਕੀਤਾ ਗਿਆ ਸੀ ਰਾਹੀਂ ਡੀ ਡੀ ਆਰ ਨੰਬਰ 32 ਮਿਤੀ 11 9 24 ਦੇ ਨਾਲ ਉਹਦੇ ਵਿੱਚ ਮਿਤੀ 12 9 24 ਨੂੰ ਸਾਡੇ ਕੋਲ ਜਿਹੜੀਆਂ ਐਕਸ ਰੇਡ ਰਿਪੋਰਟਾਂ ਮਸੂਲ ਹੋਈਆਂ ਉਹਨਾਂ ਦੇ ਵਿੱਚ ਜਿਹੜਾ ਪਹਿਲਾਂ ਅ ਅੰਡਰ ਸੈਕਸ਼ਨ 117 ਜਿਵੇਂ ਇੱਕ 118 ਜਿਵੇਂਨੂੰ ਇੱਕ ਅੰਡਰセਕਸ਼ਨ 192 ਜਮਨਤਨ ਅਤੇ 190 ਬੀਐਨਐਸ ਦਾ ਦਰਜਸ ਕੀਤਾ ਹੀ ਜਿਹੜੀ ਐਕਸ ਰਿਪੋਰਟ ਦੇ ਵਿੱਚ ਇਹ ਸੱਟਾਂ ਡਾਕਟਰ ਸਾਹਿਬ ਨੇ ਲਖਵੀਰ ਸਿੰਘ ਦੀਆਂ ਦੋਵੇਂ ਸੱਟਾਂ ਜਿਹੜੀ ਅੰਡਰ ਐਕਸ ਰੱਖੀਆਂ ਸਨ ਉਹਨਾਂ ਨੂੰ ਗ੍ਰੀਵਸ ਦਿੱਤਾ ਉਹਦੇ ਤੇ ਹੁਣ ਜਿਹੜਾ ਆ ਵਾਧਾ ਜੁਰਮ ਜਿਹੜਾ ਕਰ ਦਿੱਤਾ ਆ 117 ਜਮਨਤਨ 2 ਤੇ 118 ਜਮਨਤਨ 2 ਦਾ ਗ੍ਰਿਫਤਾਰੀ ਹੋਈ ਸਰ ਗ੍ਰਿਫਤਾਰੀ ਅਜੇ ਨਹੀਂ ਹੋਈ ਰੇਡ ਕੀਤੇ ਜਾ ਰਹੇ ਆ ਜਦੋਂ ਗ੍ਰਿਫਤਾਰੀ ਹੋਈ ਤੇ ਫਿਰ ਦੱਸਾਂਗੇ ਤੁਹਾਨੂੰ ਜੀ ਦੇਟ ਦਕੀਕਤ ਜੇ ਤੁਹਾਨੂੰ ਸਾਹਮਣੇ ਆਈ ਹੈ ਹਾਂਜੀ ਇਹ ਜਿਹੜੀ ਹੀ ਜਿੰਨਾ ਦਾ ਸਾਪ ਨੂੰ ਪਟਿਆ ਉਹਦੇ ਵਿੱਚ ਕਿਹ ਬੰਦੇ जख्मी ਆਏ ਸੀ ਅ ਜਿਹੜੀ ਉਹਨਾਂ ਜਿਹੜੀ ਆਪਣੇ ਬਾਹਰੋਂ ਲੇਬਰ ਲੈਂਦੀ ਸੀ ਨਾ ਜਿਹੜੀ ਮਨਪ੍ਰੀਤ ਸਿੰਘ ਨੇ ਲੋਡਿੰਗ ਕਰਾਉਣ ਵਾਸਤੇ ਉਹ ਉਹਨਾਂ ਦੇ ਦੋ ਬੰਦੇ ਜ਼ਖਮੀ ਹੋਏ ਆ ਉਹਨਾਂ ਦੇ ਬਿਆਨ ਤੇ ਕ੍ਰਾਉਸ ਹੋਇਆ ਬਾ ਦੋ ਬੰਦੇ जख्मी ਹਾਂਜੀ ਦੋ ਬੰਦੇ ਜ਼ਖਮੀ ਹੋਏ ਜੀ ਤੇ ਪੰਜਾਂ ਬੰਦਿਆਂ ਦੇ ਐਫਆਈਆਰ ਦਰਜ ਆ ਜੀ ਹਾਂਜੀ